ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਤੀ ਲੁਧਿਆਣਾ ਰੋਡ ਦੇ ਉੱਤੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਦੇ ਬਿਲਕੁਲ ਨੇੜੇ, ਤੇ ਇੱਥੇ ਬਹੁਤ ਵੱਡੀ ਮਾਰਕੀਟ ਆ। ਇੱਥੇ ਪਹੁੰਚਣ ਦਾ ਕਾਰਨ ਇਹ ਹੈ ਕਿ ਇੱਥੇ ਮਾਰਕੀਟ ਦੇ ਵਿੱਚ ਦੋ ਵੱਡੀਆਂ ਦੁਕਾਨਾਂ ਤੇ ਇੱਕ ਵੱਡਾ ਹਾਲ ਕਿਰਾਏ ਲਈ ਖਾਲੀ ਆ। ਤੁਹਾਨੂੰ ਆਪਾਂ ਦੁਕਾਨਾਂ ਵੀ ਦਿਖਾਵਾਂਗੇ, ਹਾਲ ਵੀ ਦਿਖਾਵਾਂਗੇ, ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਪੈ ਜਾਂਦੀ ਹੈ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ ਆ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਿੰਡ ਆਲਮਗੀਰ। ਤੇ ਇੱਥੇ ਬਹੁਤ ਵੱਡੀ ਮਾਰਕੀਟ ਹੈ। ਮਾਰਕੀਟ ਦੇ ਵਿੱਚ ਤੁਹਾਨੂੰ ਦੋ ਵੱਡੀਆਂ ਦੁਕਾਨਾਂ ਤੇ ਇੱਕ ਵੱਡਾ ਹਾਲ ਕਿਰਾਏ ਲਈ ਮਿਲ ਜੂਗਾ। ਸਾਰਾ ਤੁਹਾਨੂੰ ਆਪਾਂ ਚੱਲਦੇ ਹਾਂ ਦਿਖਾਉਂਦੇ ਹਾਂ। ਤੇ ਆਹ ਰਸਤਾ ਜਾਂਦਾ ਤੇ ਇੱਧਰ ਆ ਲੁਧਿਆਣਾ ਰੋਡ ਆ ਜੀ, ਆਹ ਲੁਧਿਆਣੇ ਵਾਲਾ ਰੋਡ ਲੰਘਦਾ, ਤੁਸੀਂ ਦੇਖ ਸਕਦੇ ਹੋ ਨਾ ਸਾਰਾ। ਇਹ ਲੁਧਿਆਣੇ ਵਾਲਾ ਰੋਡ ਆ, ਲੁਧਿਆਣਾ ਬਿਲਕੁਲ ਨੇੜੇ ਹੀ ਪੈ ਜਾਂਦਾ ਇੱਥੇ। ਤੇ ਬਹੁਤ ਵੱਡੀ ਇੱਥੇ ਮਾਰਕੀਟ ਬਣੀ ਹੋਈ ਆ, ਤੇ ਇੱਥੇ ਬਹੁਤ ਵੱਡੀਆਂ ਦੋ ਦੁਕਾਨਾਂ ਤੇ ਇੱਕ ਵੱਡਾ ਹਾਲ ਜਿਹੜਾ ਕਿਰਾਏ ਲਈ ਖਾਲੀ ਮਿਲ ਜੂਗਾ। ਬਾਕੀ ਚੱਲਦੇ ਹਾਂ ਆਪਾਂ ਤੁਹਾਨੂੰ ਸਾਰੇ ਦੁਕਾਨਾਂ ਤੇ ਲੈ ਕੇ ਹਨਾ। ਤੇ ਆਹ ਰਸਤਾ ਜਾਂਦਾ, ਸਾਹਮਣੇ ਗੇਟ ਆ, ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਗੇਟ ਪ੍ਰੋਪਰ ਦਿਖਾ ਦੇਵੇ ਸਾਰਾ ਇਹ। ਲਓ ਜੀ, ਆਹ ਸਾਰਾ ਗੇਟ ਆ ਗੁਰਦੁਆਰਾ ਸਾਹਿਬ ਦਾ ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ। ਤੇ ਇਹ ਦੁਕਾਨਾਂ ਦੇ ਨੇੜੇ ਹੀ ਇੱਕ ਵੱਡਾ ਹਸਪਤਾਲ ਪੈ ਜਾਂਦਾ ਤੇ ਇੱਕ ਬੰਦਰਗਾਹ ਪੈ ਜਾਂਦੀ ਹੈ ਨਾ। ਚੱਲਦੇ ਹਾਂ ਆਪਾਂ ਤੁਹਾਨੂੰ ਦੁਕਾਨਾਂ ਕੋਲ ਲੈ ਕੇ ਚੱਲਦੇ ਹਾਂ ਤੇ ਵੱਡਾ ਹਾਲ ਦਿਖਾਉਂਦੇ ਹਾਂ। ਤੇ ਆਹ ਸਾਹਮਣੇ ਗੇਟ ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾ ਵੀ ਦਿੱਤਾ ਨਾ, ਤੇ ਆਹ ਰਸਤਾ ਜਾਂਦਾ ਤੇ ਥੋੜੀ ਦੂਰ ਜਾ ਕੇ ਇਹ ਦੁਕਾਨਾਂ ਜਿਹੜੀ ਆ ਜਾਂਦੀਆਂ ਨੇ। ਤੇ ਆਜੋ ਚੱਲਦੇ ਹਾਂ। ਲਓ ਜੀ, ਆਪਾਂ ਐਗਜ਼ੈਕਟ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ, ਭੰਗਾ ਕੰਪਲੈਕਸ। ਤੇ ਆ ਸਾਹਮਣੇ ਦੁਕਾਨਾਂ ਨੇ ਦੋ, ਤੇ ਇਹਦੇ ਨਾਲ ਹੀ ਵੱਡਾ ਹਾਲ ਆ। ਤੇ ਇੱਥੇ ਹੀ ਜੇ ਗੱਲ ਕਰੀਏ ਗੁਰਦੁਆਰਾ ਸਾਹਿਬ ਦੀ ਜਿਹੜੀ ਦੂਰੀ ਆ, ਉਹ ਮੰਨ ਲਾ ਗੁਰਦੁਆਰਾ ਸਾਹਿਬ ਨੇੜੇ ਹੀ ਆ ਗਿਆ ਨਾ। ਆਹ ਦਿਖਾ ਦੇਵੇ ਇੱਧਰ, ਇੱਥੋਂ ਨੇੜੇ ਗੁਰਦੁਆਰਾ ਸਾਹਿਬ ਨੇ ਇੱਧਰ, ਤੇ ਇੱਥੇ ਨਾਲ ਹੀ ਏਕਨੂਰ ਨੇਕੀ ਹਸਪਤਾਲ ਹੈ ਨਾ, ਤੇ ਨਾਲ ਹੀ ਇੱਕ ਵੱਡੀ ਬੰਦਰਗਾਹ। ਬਾਕੀ ਚੱਲਦੇ ਆਪਾਂ ਤੁਹਾਨੂੰ ਦੁਕਾਨਾਂ ਸਾਰੀ ਦਿਖਾ ਦਿੰਦੇ ਆ। ਤੇ ਇਹ ਦੁਕਾਨਾਂ ਕਿਰਾਏ ਲਈ ਖਾਲੀ ਨੇ, ਤੇ ਕਿਸੇ ਨੇ ਵੀ ਇਹ ਦੁਕਾਨਾਂ ਮੰਨ ਲਓ ਕਿਰਾਏ ਤੇ ਲੈਣੀਆਂ ਨੇ ਦੋ, ਇੱਕ ਵੱਡਾ ਹਾਲ ਨਾਲ ਦੋ ਦੁਕਾਨਾਂ ਨੇ, ਤਾਂ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਮੈਂ ਕਹੂੰਗਾ ਇੱਕ ਵਾਰ ਸਾਰਾ ਮੂਹਰੋਂ ਫਰੰਟ ਦਿਖਾ ਦੇਵੇ ਕੈਮਰਾਮੈਨ। ਲਓ ਜੀ, ਤੁਸੀਂ ਸਾਰਾ ਫਰੰਟ ਮੂਹਰੋਂ ਜਿਹੜਾ ਦੇਖ ਸਕਦੇ ਹੋ। ਤੇ ਮੇਨ ਗੱਲ ਕਰੀਏ ਕਿ ਮਾਰਕੀਟ ਬਹੁਤ ਵੱਡੀ ਪੈ ਜਾਂਦੀ ਹੈ ਇਹਨਾਂ ਦੁਕਾਨਾਂ ਨੂੰ, ਜਿਵੇਂ ਆਵਾਜਾਈ ਦੇਖ ਸਕਦੇ ਹੋ, ਸੜਕ ਦੇ ਉੱਪਰ ਆਵਾਜਾਈ ਬਹੁਤ ਆ ਨਾ। ਬਾਕੀ ਚੱਲਦੇ ਹਾਂ ਆਪਾਂ ਤੁਹਾਨੂੰ ਅੰਦਰੋਂ ਦੁਕਾਨਾਂ ਜਿਹੜੀ ਸਾਰੀਆਂ ਦਿਖਾ ਦਿੰਦੇ ਹਾਂ। ਤੇ ਦੇਖ ਸਕਦੇ ਹੋ, ਬਾਕੀ ਰੰਗ ਮੰਨ ਲਓ ਐਨ ਓਕੇ ਆ ਸਾਰਾ ਕੰਮ, ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਆਹ ਦੇਖੋ ਸਾਰਾ ਇੱਧਰ ਤੇ ਆਹ ਉਹ ਮੰਨ ਲਓ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਹਨਾ, 11,000 ਸਕੁਅਰ ਫੁੱਟ ਦੀਆਂ। ਤੇ ਲੈਂਟਰ ਦੀ ਗੱਲ ਕਰੀਏ, ਲੈਂਟਰ ਇਹਦਾ ਹੈਗਾ 1800, 18 ਫੁੱਟ, ਤੇ ਲੈਂਟਰ 18 ਫੁੱਟ ਦੀ ਹਾਈਟ ਤੇ ਬਣਿਆ ਹੋਇਆ। ਜੇ ਮੰਨ ਲਓ ਕਿਸੇ ਨੇ ਰੈਕ ਵੀ ਲਾਉਣੇ ਆ ਨਾ, ਰੈਕ ਲਾ ਕੇ ਵੀ ਮੰਨ ਲਓ ਬਣਾਉਣਾ ਡਬਲ, ਤਾਂ ਉਹ ਵੀ ਬਣ ਜਾਊਗਾ ਹਨਾ। ਬਾਕੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਖੁੱਲੀਆਂ ਡੁੱਲੀਆਂ ਦੁਕਾਨਾਂ ਨੇ। ਤੇ ਬਾਕੀ ਤੁਹਾਨੂੰ ਆਪਾਂ ਹਾਲ ਵੀ ਦਿਖਾ ਦਿੰਦੇ ਹਾਂ, ਨਾਲ ਅਟੈਚ ਬਾਥਰੂਮ ਵੀ ਨੇ ਹਨਾ, ਤੇ ਨਾਲ ਅਟੈਚ ਬਾਥਰੂਮ ਨੇ ਦੁਕਾਨਾਂ ਦੇ ਹਨਾ। ਬਾਕੀ ਮਾਰਕੀਟ ਬਹੁਤ ਵੱਡੀ ਆ ਨਾ, ਮੈਂ ਤੁਹਾਨੂੰ ਦੱਸਤਾ। ਬਾਕੀ ਤੁਹਾਨੂੰ ਪਤਾ ਆਪਾਂ ਹਸਪਤਾਲ ਵੀ ਦਿਖਾਣੇ, ਨੇੜੇ ਹਸਪਤਾਲ ਪੈ ਜਾਂਦਾ ਨਾ। ਲਓ ਵੀ, ਤੇ ਦੁਕਾਨਾਂ ਦਿਖਾਤੀਆਂ, ਹੁਣ ਤੁਹਾਨੂੰ ਆਪਾਂ ਹਾਲ ਦਿਖਾਉਂਦੇ ਆ। ਤੇ ਆਹ ਨੇੜੇ ਹੀ ਹਸਪਤਾਲ ਪੈ ਜਾਂਦਾ, ਏਕਨੂਰ ਨੇਕੀ ਹਸਪਤਾਲ, ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ। ਇੱਥੋਂ ਦਾ ਰਸਤਾ ਮੁੜਦਾ, ਬਾਕੀ ਗੱਡੀ ਗੁੱਡੀ ਐਨ ਤੁਹਾਡੀ ਆਊਗੀ ਹਨਾ, ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਆਹ ਲਾ ਲਓ, ਇੱਥੋਂ ਤੁਸੀਂ ਮੁੜ ਜਾਓਗੇ ਹਨਾ, ਨਾਲ ਹੀ ਇੱਧਰ ਹਸਪਤਾਲ ਪੈ ਜਾਊਗਾ ਤੇ ਆਹ ਸਾਹਮਣੇ ਹਾਲ ਆ ਗਿਆ, ਠੀਕ ਆ ਜੀ। ਤੇ ਇੱਧਰ ਗੁਰਦੁਆਰਾ ਸਾਹਿਬ ਨੇ, ਮੈਂ ਤੁਹਾਨੂੰ ਦਿਖਾ ਦਿੰਦਾ ਇੱਧਰ। ਲਓ ਜੀ, ਆਹ ਸਾਹਮਣੇ ਤੇ ਗੁਰਦੁਆਰਾ ਸਾਹਿਬ ਰਹਿ ਗਏ।
ਤੇ ਇੱਥੇ ਗੁਰਦੁਆਰਾ ਸਾਹਿਬ ਨੇ ਤੇ ਇੱਧਰ ਹਾਲ ਆ ਤੇ ਨਾਲ ਹੀ ਉਹ ਦੁਕਾਨਾਂ ਦੀਆਂ ਦੁਕਾਨਾਂ ਵੀ ਮੈਂ ਕਹੂੰਗਾ ਕੈਮਰਾਮੈਨ ਇੱਕ ਵਾਰ ਦਿਖਾ ਦੇਵੇ, ਤੇ ਉੱਥੇ ਦੁਕਾਨਾਂ ਰਹਿ ਗਈਆਂ ਉਹ। ਠੀਕ ਆ ਜੀ। ਬਾਕੀ ਬਹੁਤ ਵੱਡੀ ਮਾਰਕੀਟ ਆ, ਮੇਨ ਗੱਲ ਆ ਕਿ ਆਵਾਜਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਨਾ। ਤੇ 4000 ਸਕੁਅਰ ਫੁੱਟ ਦਾ ਇਹ ਹਾਲ ਆ। ਲਓ ਜੀ, ਆਹ ਤੁਸੀਂ ਹਾਲ ਦੇਖ ਸਕਦੇ ਹੋ ਨਾ, ਤੇ ਆਹ ਫਰੰਟ ਤੋਂ ਆ ਗਿਆ ਇੱਧਰ ਨਾ ਹਾਲ। ਲਓ ਜੀ, ਤੇ ਨੇੜੇ ਹਸਪਤਾਲ ਰਹਿ ਗਿਆ ਨਾ ਇਹਦੇ। ਤੇ ਬਾਕੀ ਚੱਲਦੇ ਆਪਾਂ ਹਾਲ ਦੇ ਅੰਦਰ ਲੈ ਕੇ ਤੁਹਾਨੂੰ। ਤੇ ਮੰਨ ਲਓ ਗੱਡੀ ਗੁੱਡੀ ਤੁਹਾਡੀ ਐਨ ਇੱਥੇ ਆ ਜੂਗੀ, ਆ ਦੇਖ ਸਕਦੇ ਹੋ ਨਾ। ਲਓ ਵੀ ਖੁੱਲੀ ਡੁੱਲੀਆਂ ਨੇ, ਮੰਨ ਲਾ ਕੋਈ ਐਵੇਂ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਆਹ ਸਾਰਾ ਹਾਲ ਆ ਗਿਆ। ਇੱਕ ਵਾਰ ਮੈਂ ਕਹੂੰਗਾ ਕੈਮਰਾਮੈਨ ਨੂੰ ਮਾੜਾ ਦੂਰ ਪਿੱਛੋਂ ਦਿਖਾ ਦੇਵੇ ਮਾੜਾ ਜਿਹਾ, ਸਾਰਾ ਹਾਲ ਦਾ ਮੰਨ ਲਾ ਜਿਹੜਾ ਦਿਖਾ ਦੇਵੇ। ਲਓ ਵੀ ਤੁਹਾਡੀ ਸਟੋਰੇਜ ਵੀ ਵਧੀਆ ਬਣ ਜੂਗੀ ਹੈ ਨਾ। ਬਾਕੀ ਊਂ ਵੀ ਮੰਨ ਲਓ ਬਹੁਤ ਅੰਦਰੋਂ ਖੁੱਲਾ। ਇਹ 4000 ਸਕੁਅਰ ਫੁੱਟ ਚ ਆ ਨਾ ਜੀ? ਠੀਕ ਆ, ਇਹ 4000 ਸਕੁਅਰ ਫੁੱਟ ਦਾ। ਤੇ ਅੰਦਰ ਵੀ ਤੁਹਾਨੂੰ ਦਿਖਾ ਰਹੇ ਆ ਨਾ। ਹਾਂ, ਲੋਡ ਗੱਡੀ ਅੰਦਰ ਆ ਜੂਗੀ ਸਿੱਧੀ ਉਹ। ਐਨ ਓਕੇ ਆ, ਕੋਈ ਪਰ ਮੰਨ ਲਾ ਉਹ ਨਹੀਂ ਹੈਗਾ। ਬਾਕੀ ਅਟੈਚ ਬਾਥਰੂਮ ਨੇ ਸਾਰੇ ਹਨਾ। ਲਓ ਵੀ ਆਹ ਸਾਰਾ ਹਾਲ ਆ, ਇਹ ਪੂਰਾ ਖੁੱਲਾ ਡੁੱਲਾ ਹਾਲ ਆ। ਤੇ ਮੈਂ ਕਹੂੰਗਾ ਕੈਮਰਾਮੈਨ ਨੂੰ ਸਾਰੇ ਪਾਸੇ ਕੈਮਰਾ ਘੁਮਾ ਦਿਓ ਇੱਕ ਵਾਰ। ਲਓ ਵੀ ਬਾਕੀ ਹੋਲਡਰ ਹੋਲਡਰ ਲੱਗੇ ਹੋਏ ਨੇ ਹਨਾ ਸਾਰੇ। ਹੋਰ ਵੀ ਬਾਕੀ ਕੋਈ ਤੁਹਾਨੂੰ ਇਹ ਮਤਲਬ ਇੱਦਾਂ ਕੋਈ ਹੈ ਨਹੀਂ ਦਿੱਕਤ ਵਾਲਾ ਕੰਮ। ਠੀਕ ਆ ਜੀ, ਇਹ ਸਾਰਾ ਹਾਲ ਆ ਗਿਆ। 4000 ਸਕੁਅਰ ਫੁੱਟ ਦੇ ਵਿੱਚ ਇਹ ਹਾਲ ਆ। ਤੇ ਬਾਕੀ ਤੁਹਾਨੂੰ ਆਪਾਂ ਉੱਪਰ ਲੈ ਕੇ ਚੱਲਦੇ ਆ ਹੁਣ ਨਾ, ਤੇ ਉੱਪਰ ਵੀ ਤੁਹਾਨੂੰ ਦਿਖਾ। ਤੇ ਇਸ ਟਾਈਮ ਜਿੱਥੇ ਆਪਾਂ ਖੜੇ ਆ, ਇਹ ਹੈਗੀ ਉੱਪਰਲੀ ਬਿਲਡਿੰਗ, ਉੱਪਰਲੀ ਮਤਲਬ ਉੱਪਰਲੀ ਦੁਕਾਨ ਆਪਾਂ ਇਹਨੂੰ ਕਹਿ ਸਕਦੇ, ਉੱਪਰਲੇ ਫਲੋਰ ਤੇ ਆਪਾਂ ਖੜੇ ਆ। ਤੇ ਇਹ ਵੀ ਪੂਰੀ ਵਧੀਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਇਹ ਉੱਪਰ ਲਾ ਗਿਆ ਨਾ ਪੋਰਸ਼ਨ ਸਾਰਾ। ਤੇ ਹਾਲ ਤੁਹਾਨੂੰ ਦਿਖਾਤਾ, ਦੁਕਾਨਾਂ ਆਪਾਂ ਦਿਖਾਤੀ। ਜੇ ਕਿਸੇ ਨੇ ਵੀ ਇੱਕ ਦੁਕਾਨ ਨਾ ਕਿਰਾਏ ਤੇ ਲੈਣੀ ਨਾ, ਹਾਲ ਕਿਰਾਏ ਤੇ, ਸਕਰੀਨ ਤੇ ਨੰਬਰ ਚੱਲਦੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਆ, ਬਾਕੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਉਹ ਵੀ ਤੁਸੀਂ ਸਕਰੀਨ ਤੇ ਨੰਬਰ ਚੱਲਦੇ, ਇਹਨਾਂ ਨਾਲ ਗੱਲ ਸਾਰੀ ਜਿਹੜੀ ਉਹ ਕਰ ਸਕਦੇ ਹੋ। ਤੇ ਜਿਵੇਂ ਤੁਹਾਨੂੰ ਆਪਾਂ ਦੁਕਾਨਾਂ ਵੀ ਦਿਖਾਤੀਆਂ, ਹਾਲ ਵੀ ਦਿਖਾਤਾ ਨਾ, ਬਾਕੀ ਜੇ ਕਿਸੇ ਨੇ ਵੀ ਇਹਨਾਂ ਨਾਲ ਗੱਲਬਾਤ ਕਰਨੀ ਆ ਤਾਂ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਮੇਨ ਗੱਲ ਕੀ ਹੈ ਕਿ ਵੱਡੀ ਮਾਰਕੀਟ ਪੈ ਜਾਂਦੀ। ਮੈਂ ਕਹੂੰਗਾ ਕੈਮਰਾਮੈਨ ਇੱਕ ਵਾਰ ਕੈਮਰਾ ਦਿਖਾ ਦੇਵੇ। ਤੇ ਇਹ ਨੇੜੇ ਗੁਰਦੁਆਰਾ ਸਾਹਿਬ ਪੈ ਜਾਂਦਾ, ਨੇੜੇ ਹਸਪੀਟਲ ਪੈ ਜਾਂਦਾ, ਏਕ ਨੂਰ ਨੇਕੀ ਹਸਪਤਾਲ, ਤੇ ਨੇੜੇ ਇੱਕ ਵੱਡੀ ਬੰਦਰਗਾਹ ਪੈ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਗਿੱਲਾਂ ਦੀ, ਗਿੱਲਾਂ ਵੀ ਬਿਲਕੁਲ ਇਹਦੇ ਨੇੜੇ ਆ ਜਾਂਦਾ, ਤੇ ਲੁਧਿਆਣੇ ਦੇ ਤਾਂ ਮਤਲਬ ਵਿੱਚ ਹੀ ਆ ਗਿਆ, ਲੁਧਿਆਣਾ ਬਿਲਕੁਲ ਨੇੜੇ ਪੈ ਜਾਂਦਾ। ਤੇ ਇੱਧਰ ਵੀ ਮਤਲਬ ਰੋਡ ਦੇ ਉੱਪਰ ਹੀ ਬਹੁਤ ਵੱਡੀ ਮਾਰਕੀਟ ਆ, ਰੋਡ ਬਿਲਕੁਲ ਨੇੜੇ ਹੀ ਪੈਂਦਾ, ਸਾਹਮਣੇ ਰੋਡ ਚੱਲਦਾ ਨਾ, ਤੇ ਰੋਡ ਦੇ ਨੇੜੇ ਹੀ ਮੰਨ ਲਓ ਇਹ ਦੁਕਾਨਾਂ ਪੈ ਜਾਂਦੀਆਂ ਨੇ। ਬਾਕੀ ਲੋਕੇਸ਼ਨ ਤੁਹਾਨੂੰ ਪ੍ਰੋਪਰ ਸਾਰੀ ਆਪਾਂ ਦੱਸਤੀ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਿੰਡ ਆਲਮਗੀਰ, ਲੁਧਿਆਣਾ ਰੋਡ ਦੇ ਉੱਪਰ ਹੀ ਇਹ ਦੁਕਾਨਾਂ ਨੇ। ਬਾਕੀ ਜੇ ਕਿਸੇ ਨੇ ਵੀ ਇਹ ਦੁਕਾਨਾਂ ਕਿਰਾਏ ਤੇ ਲੈਣੀਆਂ ਨੇ, ਸਕਰੀਨ ਤੇ ਨੇ ਨੰਬਰ ਆਪਾਂ ਦਿੱਤੇ ਹੋਏ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਗੱਲ ਕਰ ਸਕਦੇ ਹੋ। ਤੇ ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।
ਆਪਾਂ ਤੁਹਾਨੂੰ ਪੂਰੀ ਜਿਹੜੀ ਡਿਟੇਲ ਆ ਦੁਕਾਨਾਂ ਤੇ ਤੇ ਹਾਲ ਦੀ ਸਾਰੀ ਦੇਤੀ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਇਹਨਾਂ ਨੰਬਰ ਸਾਰੇ ਚੱਲਦੇ ਆ। ਤੇ ਬਾਕੀ ਆ ਸਾਰਾ ਹਾਲ ਨੂੰ ਜਿਹੜਾ ਰਸਤਾ ਇੱਧਰੋਂ ਵੀ ਜਾਂਦਾ ਨਾ, ਬਾਕੀ ਤੁਹਾਨੂੰ ਆਪਾਂ ਉੱਧਰੋਂ ਵੀ ਦਿਖਾਤਾ ਸੀ ਤੇ ਇੱਧਰੋਂ ਵੀ ਜਾਂਦਾ। ਠੀਕ ਹੈ ਜੀ। ਬਾਕੀ ਅਟੈਚ ਬਾਥਰੂਮ ਨੇ, ਵੱਡੀਆਂ ਖੁੱਲੀਆਂ ਡੁੱਲੀਆਂ ਦੁਕਾਨਾਂ ਨੇ ਤੇ ਖੁੱਲ੍ਹਾ ਡੁੱਲਾ ਹਾਲ ਆ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਉਹ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਨੂੰ ਵੀ ਦੁਕਾਨਾਂ ਕਿਰਾਏ ਵਾਸਤੇ ਚਾਹੀਏ, ਜਲਦੀ ਜਲਦੀ ਇਹਨਾਂ ਨਾਲ ਸੰਪਰਕ ਕਰੋ। ਸਕਰੀਨ ਦੇ ਉੱਪਰ ਨੰਬਰ ਆਪਾਂ ਸਾਰੇ ਦਿੱਤੇ ਹੋਏ ਆ। ਧੰਨਵਾਦ ਜੀ।